ਜੇ ਤੁਸੀਂ ਵੀ ਆਪਣੀ ਗੱਡੀ ਘਰ ਦੇ ਬਾਹਰ ਖੜੀ ਕਰਦੇ ਹੋ ਤਾਂ ਹੋ ਜਾਓ ਸਾਵਧਾਨ। ਪਹਿਲੀ ਨਜ਼ਰੇ ਜਦੋਂ ਇਹ ਤਸਵੀਰਾਂ ਦੇਖਦੇ ਹਾਂ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਕੋਈ ਨੌਜਵਾਨ ਬੜੇ ਆਰਾਮ ਨਾਲ ਚੱਲ ਕੇ ਆਉਂਦਾ ਹੈ ਤੇ ਆਪਣੀ ਗੱਡੀ ਨੂੰ ਲੈ ਕੇ ਚਲਾ ਜਾਂਦਾ ਹੈ, ਪਰ ਸੱਚਾਈ ਕੁਝ ਹੋਰ ਹੈ। cctv 'ਚ ਕੈਦ ਹੋਈਆਂ ਇਹ ਤਸਵੀਰਾਂ ਇਹ ਬਿਆਨ ਕਰਦੀਆਂ ਨੇ ਕਿ ਕਿਵੇਂ ਇੱਕ ਬੜੇ ਹੀ ਆਰਾਮ ਦੇ ਨਾਲ ਚੱਲ ਕੇ ਆਉਂਦਾ ਨੌਜਵਾਨ ਕਿਸੇ ਦੇ ਘਰ ਦੇ ਬਾਹਰ ਖੜੀ ਗੱਡੀ ਨੂੰ ਚੋਰੀ ਕਰਕੇ ਲੈ ਜਾਂਦਾ ਹੈ। mohali ਸ਼ਹਿਰ ਦੀਆਂ ਤਸਵੀਰਾਂ ਨੇ, ਲਗਭਗ ਸਵੇਰ ਦੇ ਦੋ ਵਜੇ ਦਾ ਸਮਾਂ ਹੈ ਜਦੋਂ ਚਿੱਟੇ ਰੰਗ ਦੀ ਹੁੱਡੀ ਪਾਈ ਇਹ ਨੌਜਵਾਨ ਆਰਾਮ ਨਾਲ ਟਹਿਲਦਾ ਹੋਇਆ ਇੱਕ Thar ਗੱਡੀ ਕੋਲ ਆਉਂਦਾ ਤੇ ਆਪਣੀ ਜੇਬ ਚੋਂ ਕੱਢ ਕੇ ਚਾਬੀ ਦੇ ਨਾਲ ਉਸ ਗੱਡੀ ਦਾ ਲੌਕ ਖੋਲ੍ਹਦਾ। ਇਸ ਤਰੀਕੇ ਬੈਠਦਾ ਜਿਵੇਂ ਗੱਡੀ ਦਾ ਮਾਲਕ ਹੋਵੇ, ਕਿਸੇ ਤਰੀਕੇ ਦੀ ਹੜਬੜਾਹਟ ਨਹੀਂ, ਤਾਂ ਕਿ ਜੇ ਕੋਈ ਸੱਜੇ ਖੱਬੇ ਦੇਖ ਵੀ ਲਵੇ, ਜਿਹਨੂੰ ਨਾ ਪਤਾ ਹੋਵੇ ਕਿ ਗੱਡੀ ਕਿਸੇ ਹੋਰ ਦੀ ਆ, ਉਹ ਇਹੀ ਸੋਚੇਗਾ ਕਿ ਸ਼ਾਇਦ ਗੱਡੀ ਦਾ ਮਾਲਕ ਹੀ ਗੱਡੀ ਦੇ ਵਿੱਚ ਬੈਠ ਰਿਹਾ ਹੈ। ਸੋ ਇਹ ਤਸਵੀਰਾਂ mohali ਦੀਆਂ ਨੇ ਜਿੱਥੇ ਤੜਕੇ ਦੋ ਵਜੇ Thar ਗੱਡੀ ਜਿਹੜੀ ਆ ਉਹ ਚੋਰੀ ਹੁੰਦੀ ਹੈ। ਤੁਹਾਡੇ ਲਈ ਇੱਕ ਚੌਕਸ ਹੋਣ ਦਾ ਵੇਲਾ ਹੈ ਕਿ ਜੇ ਤੁਸੀਂ ਵੀ ਆਪਣੇ ਵਾਹਨ ਘਰ ਦੇ ਬਾਹਰ ਖੜੇ ਕਰਦੇ ਹੋ ਤਾਂ ਉਹਨਾਂ ਦੇ ਉੱਤੇ ਗੌਰ ਰੱਖਣੀ ਬੇਹੱਦ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ ਅਜਿਹੀਆਂ ਘਟਨਾ ਆਏ ਦਿਨ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ।